ਤਾਂ ਤੁਸੀਂ ਦੇਖ ਰਹੇ ਹੋ ਜੈ ਸਾਈਂ ਜੀ ਨਕੋਦਰ ਦਰਬਾਰ ਸੱਤ ਸੌ ਛਿਆਸੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਪੰਜ ਪੀਰਾਂ ਦੀ ਫੋਟੋ ਵਿੱਚ ਛੇਵਾਂ ਪੀਰ ਕੌਣ ਹੈ ਤੇ ਕੀ ਹਨ ਇਹਨਾਂ ਦੇ ਨਾਮ ਤੇ ਕਿੱਥੇ ਹਨ ਇਹਨਾਂ ਦੇ ਅਸਲ ਦਰਬਾਰ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਜਿੰਨੀ ਵੀ ਸੰਗਤ ਸਾਡੇ ਚੈਨਲ ਤੇ ਨਵੀਂ ਹੈ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜ ਪੀਰਾਂ ਵਿੱਚੋਂ ਸਭ ਤੋਂ ਪਹਿਲਾਂ ਨੇ ਦਾਤਾ ਗੰਜ ਸ਼ੰਕਰ ਜੀ। ਇਹਨਾਂ ਦਾ ਅਸਲ ਦਰਬਾਰ ਲਾਹੌਰ ਵਿੱਚ ਹੈ, ਜਿਹੜਾ ਪਾਕਿਸਤਾਨ ਵਿੱਚ ਹੈ। ਤੇ ਇਹ ਹਨ ਦੂਜੇ ਪੀਰ ਹਨ ਹਜ਼ਰਤ ਬਾਬਾ ਫਰੀਦੁੱਦੀਨ ਗੰਜ ਸ਼ੰਕਰ ਜੀ। ਇਹਨਾਂ ਦਾ ਅਸਲ ਦਰਬਾਰ ਪਾਕਪਟਨ ਵਿੱਚ ਹੈ, ਜਿਹੜਾ ਪਾਕਿਸਤਾਨ ਵਿੱਚ ਹੈ। ਤੇ ਤੀਸਰੇ ਪੀਰ ਹਨ ਹਜ਼ਰਤ ਬਹਾਉਦੀਨ ਜ਼ਕਰੀਆ ਮੁਲਤਾਨੀ, ਜਿਨ੍ਹਾਂ ਨੂੰ ਆਪਾਂ ਮੁਲਤਾਨ ਦਾ ਬਾਦਸ਼ਾਹ ਵੀ ਕਹਿੰਦੇ ਹਾਂ। ਇਹਨਾਂ ਦਾ ਅਸਲ ਦਰਬਾਰ ਮੁਲਤਾਨ, ਜਿਹੜਾ ਪਾਕਿਸਤਾਨ ਵਿੱਚ ਹੈ। ਤੇ ਚੌਥੇ ਪੀਰ ਹਨ ਹਜ਼ਰਤ ਲਾਲ ਸ਼ਹਿਬਾਜ਼ ਕਲੰਦਰ। ਇਹਨਾਂ ਨੂੰ ਚੌਥੇ ਪੀਰ ਮੰਨਦੇ ਹਾਂ। ਇਹਨਾਂ ਦਾ ਅਸਲ ਦਰਬਾਰ ਉੱਚ ਸ਼ਰੀਫ, ਜਿਹੜਾ ਪਾਕਿਸਤਾਨ ਵਿੱਚ ਹੈ। ਪੰਜਵੇਂ ਪੀਰ ਹਨ ਹਜ਼ਰਤ ਜਲਾਉਦੀਨ ਬਖਤਿਆਰ ਤੇ ਇਹਨਾਂ ਦਾ ਅਸਲ ਦਰਬਾਰ ਜਿਹੜਾ ਪਾਕਿਸਤਾਨ ਵਿੱਚ ਹੈ। ਆਪ ਹਨ ਪੰਜ ਪੀਰ। ਤਾਂ ਫੋਟੋ ਵਿੱਚ ਤਾਂ ਛੇ ਪੀਰ ਦਿਖਾਈ ਦਿੰਦੇ ਹਨ ਤੇ ਉਹ ਛੇਵੇਂ ਪੀਰ ਹਨ। ਇਹਨਾਂ ਦਾ ਜਾਣਕਾਰੀ ਬਹੁਤ ਹੀ ਕਮ ਮਿਲਦੀ ਹੈ। ਕਈ ਲੋਕ ਇਹਨਾਂ ਨੂੰ ਹਜ਼ਰਤ ਪੀਰ ਬਾਬਾ ਹੈਦਰ ਸ਼ੇਖ ਜੀ ਮੰਨਦੇ ਹਨ, ਕੋਈ ਇਹਨਾਂ ਨੂੰ ਇਹਨਾਂ ਦਾ ਭਰਾ ਵੀ ਕਹਿੰਦੇ ਹਨ। ਜਿਹੜੀ ਦੁਆ ਪੰਜ ਪੀਰਾਂ ਦੇ ਅੱਗੇ ਕੀਤੀ ਜਾਂਦੀ ਹੈ, ਉਹ ਅੱਲਾਹ ਤਾਲਾ ਮਨਜ਼ੂਰ ਕਰਦੇ ਹਨ। ਕੋਈ ਲੋਕ ਤਾਂ ਇਹਨਾਂ ਨੂੰ ਅਲੱਗ-ਅਲੱਗ ਦੱਸਦੇ ਹਨ ਤੇ ਇਹਨਾਂ ਦੇ ਬਾਰੇ ਸਾਰੀ ਜਾਣਕਾਰੀ ਹਾਲੇ ਕਿਸੇ ਨੂੰ ਵੀ ਨਹੀਂ ਮਿਲੀ ਹੈ। ਤੁਹਾਨੂੰ ਪਤਾ ਹੈ ਤਾਂ ਸਾਨੂੰ ਜ਼ਰੂਰ ਦੱਸਿਓ, ਤਾਂ ਕਿ ਇਹਨਾਂ ਦੇ ਬਾਰੇ ਅਸੀਂ ਵੀਡੀਓ ਬਣਾ ਕੇ ਆਪਾਂ ਦੱਸ ਸਕੀਏ ਕਿ ਇਹ ਕੌਣ ਹਨ ਤੇ ਇਹ ਕਿੱਥੇ ਰਹਿੰਦੇ ਹਨ, ਇਹਨਾਂ ਦਾ ਅਸਲ ਦਰਬਾਰ ਕਿੱਥੇ ਹੈ। ਇਹਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਪ ਮਿਲਦੀ ਪਈ ਹੈ। ਤਾਂ ਵੀਡੀਓ ਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚੇ।